ਹਾਂਜੀ, ਪਹਿਲੀ UREA ਜਿਹੜੀ ਆਪਾਂ ਪਾਣੀ ਸਟਾਰਟ ਕਰ ਦਿੱਤੀ ਹੈ ਜੀਰੀ ਦੇ ਵਿੱਚ, ਅਤੇ ਉਸ ਦੇ ਨਾਲ ਆਪਾਂ ਕੀ ਯੂਜ਼ ਕਰ ਰਹੇ ਹਾਂ, ਕਿੰਨਾ ਆਪਾਂ ਪਹਿਲੀ ਡੋਜ਼ ਪਾ ਰਹੇ ਹਾਂ UREA ਦੀ, ਉਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਪਹਿਲਾਂ ਜਿਹੜੀ ਆਪਣੀ ਵੀਡੀਓ ਜਿਨ੍ਹਾਂ ਨੇ ਵੇਖੀ, ਉਹ ਆਪਾਂ ਪਹਿਲੀ ਆਪਾਂ ਵੀਡੀਓ 'ਚ ਹੀ ਸਾਰਾ ਦੱਸ ਗਏ ਆਪਾਂ ਕੀ ਕੀ ਕਿੱਦਾਂ ਅੱਗੇ ਸਟੈਪ ਬਾਏ ਸਟੈਪ ਆਪਾਂ ਵੀਡੀਓ ਬਣਾਵਾਂਗੇ। ਤਾਂ ਜਿਹੜੀ ਆਪਾਂ ਅੱਧਾ ਕੱਟਾ UREA ਆਪਾਂ ਏਕੜ ਦੇ ਹਿਸਾਬ ਨਾਲ ਪਾ ਰਹੇ ਹਾਂ ਅਤੇ ਨਾਲ ਆਪਾਂ ਇਹ ਫੰਗੀਸਾਈਡ ਯੂਜ਼ ਕਰ ਰਹੇ ਹਾਂ, ਤਾਂ ਕਿ ਜਿਹੜੀ ਜੀਰੀ ਦੀ ਜੜ੍ਹ ਹੈ ਉਹ ਆਪਣਾ ਸਹੀ ਤਰ੍ਹਾਂ ਉਹਦਾ ਵਿਕਾਸ ਹੋ ਜੇ ਅਤੇ ਕਿਸੇ ਤਰ੍ਹਾਂ ਦੀ ਕੋਈ ਉਹਨੂੰ ਫੰਗੀਸਾਈਡ ਨਾ ਆਵੇ। ਕਿਉਂਕਿ ਜੇਕਰ ਆਪਾਂ ਰੂੜੀ ਦਾ ਯੂਜ਼ ਕਰ ਰਹੇ ਹਾਂ ਤਾਂ ਇਹ ਫੰਗੀਸਾਈਡ ਪਾਣੀ ਬਹੁਤ ਜ਼ਰੂਰੀ ਹੈ, ਇਹਨੂੰ ਆਪਾਂ ਪਹਿਲੇ ਖਾਦ ਦੇ ਵਿੱਚ ਹੀ ਯੂਜ਼ ਕਰ ਦੇਣਾ। ਬਾਕੀ ਤਾਂ ਹਜੇ ਝੋਨਾ ਲੱਗਣਾ ਸਟਾਰਟ ਨਹੀਂ ਹੋਇਆ, ਅਤੇ ਬਾਕੀ ਜਿਨ੍ਹਾਂ ਨੇ ਸਿੱਧੀ ਬਿਜਾਈ ਕੀਤੀ ਹੈ ਉਹ ਸਟਾਰਟਿੰਗ ਆਪਾਂ ਕਰ ਰਹੇ ਹਾਂ UREA ਦੀ, ਆਪਾਂ ਪਹਿਲੀ ਸਟਾਰਟਿੰਗ ਕਰ ਦਿੱਤੀ ਅੱਜ ਤੋਂ। ਅਤੇ ਇਸ ਤਰ੍ਹਾਂ ਇਹ ਸਾਰੀ ਫੰਗੀਸਾਈਡ ਪਹਿਲਾਂ ਖਾਦ ਥੋੜ੍ਹਾ ਥੋੜ੍ਹਾ ਗਿੱਲਾ ਕਰਕੇ ਮਾੜਾ ਮਾੜਾ ਜਿਹਾ, ਯਾਨੀ ਕਿ ਛਾਣਾ ਪਾਣੀ ਦਾ ਮਾਰ ਕੇ, ਅਤੇ ਆਪਾਂ ਜਿਹੜੀ ਇਹ ਫੰਗੀਸਾਈਡ ਜਿਹੜੀ ਹੈ ਸ਼ੋਪ ਤੋਂ ਲਿਆਉਣੀ, ਕਿੰਨੀ ਯੂਜ਼ ਕਰਨੀ ਉਹ ਤੁਹਾਨੂੰ ਦੱਸ ਦੇਣਗੇ। ਅਤੇ ਉਸ ਹਿਸਾਬ ਨਾਲ ਆਪਾਂ ਏਕੜ ਦੇ ਵਿੱਚ ਅਤੇ UREA ਸਟਾਰਟਿੰਗ ਆਪਾਂ ਕਰ ਰਹੇ ਹਾਂ ਅੱਧੇ ਕੱਟੇ ਤੋਂ ਇੱਕ ਏਕੜ ਦੀ, ਕਿਉਂਕਿ ਅਜੇ ਜੀਰੀ ਥੋੜ੍ਹੀ ਥੋੜ੍ਹੀ ਛੋਟੀ ਹੈ, ਇਸ ਕਰਕੇ ਆਪਾਂ ਜਿਹੜਾ UREA ਦਾ ਰੱਖਿਆ ਅਜੇ ਅੱਧਾ ਕੱਟੇ ਰੱਖਿਆ, ਸ਼ਾਇਦ ਥੋੜ੍ਹੇ ਦਿਨਾਂ ਬਾਅਦ ਆਪਾਂ ਫਿਰ ਰਿਪੀਟ ਕਰ ਦਿਆਂਗੇ। ਇਸ ਤਰ੍ਹਾਂ ਹੀ ਆਪਾਂ ਅੱਧਾ ਅੱਧਾ ਕੱਟਾ ਕੀਤੀ ਜਾਣਾ। ਅਤੇ ਜਿਹੜੀ ਇਹ ਫੰਗੀਸਾਈਡ ਹੈ ਇਹਦਾ ਯੂਜ਼ ਜ਼ਰੂਰੀ ਹੈ ਤਾਂ ਕਿ ਫਸਲ ਜਿਹੜੀ ਆ ਆਪਣੀ ਲੰਮੇ ਸਮਾਂ ਤੱਕ ਠੀਕ ਰਹੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਅਤੇ ਯਾਨੀ ਕਿ ਬੁੱਚੜ। ਫਿਲਹਾਲ ਆਪਾਂ ਇਹਦੇ ਨਾਲ ਕੋਈ ਹੋਰ ਦਵਾਈ ਯੂਜ਼ ਨਹੀਂ ਕਰ ਰਹੇ, ਆਪਾਂ ਸਟਾਰਟਿੰਗ 'ਚੋਂ ਪਹਿਲੀ ਵਾਰੀ ਹੀ ਆਪਾਂ ਇਹ ਜਿਹੜੀ ਫੰਗੀਸਾਈਡ ਹੈ ਉਹ ਆਪਾਂ ਸਟਾਰਟ ਕਰ ਰਹੇ ਹਾਂ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜੋ ਜੀਰੀ ਦੀ ਪੀਲਾਪਨ ਆ ਜਾਂਦਾ, ਯਾਨੀ ਕਿ ਕੋਈ ਕੋਈ ਪੱਤਾ ਸਾਈਡ ਤੋਂ ਤੁਹਾਨੂੰ ਸੁੱਕਦਾ ਦਿਸੇਗਾ, ਇਸ ਤਰ੍ਹਾਂ ਦੀ ਇਹ ਜਿਹੜੀ ਬਿਮਾਰੀ ਆ ਸਕਦੀ ਹੈ। ਜ਼ਰੂਰੀ ਨਹੀਂ ਕਿ ਹਰ ਇੱਕ ਦੀ ਆਵੇ, ਪਰ ਜ਼ਿਆਦਾਤਰ ਜਿੱਥੇ ਵੀ ਆਪਾਂ ਗੋਬਰ ਦੀ ਖਾਦ ਦਾ ਪ੍ਰਯੋਗ ਕਰਨੇ ਆ ਉੱਥੇ ਇਹ ਦਿੱਕਤ ਦੇ ਚਾਂਸ ਜ਼ਿਆਦਾ ਹੁੰਦੇ ਨੇ, ਕਿਉਂਕਿ ਉਹਦੇ ਨਾਲ ਫੰਗਸ ਜਿਹੀ ਆ ਜਾਂਦੀ ਹੈ ਅਤੇ ਬੂਟੇ ਦਾ ਜਿਹੜਾ ਵਿਕਾਸ ਹੈ ਉਹ ਰੁਕ ਜਾਂਦਾ। ਅਤੇ ਇਸ ਤਰ੍ਹਾਂ ਆਪਾਂ ਇਹ ਸਾਰੀ ਦਵਾਈ ਜਿਹੜੀ ਚੰਗੀ ਤਰ੍ਹਾਂ ਮਿਕਸ ਕਰਕੇ ਰਲਾ ਕੇ ਅਤੇ ਆਪਣੇ ਖੇਤਾਂ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਇਹਨਾਂ ਦਾ ਛੱਟਾ ਦੇ ਦੇਣਾ, ਅਤੇ ਥੋੜ੍ਹਾ ਥੋੜ੍ਹਾ ਯਾਨੀ ਕਿ ਪਤਲਾ ਪਤਲਾ ਪਾਣੀ ਹੋਵੇ, ਅਤੇ ਇਸ ਤਰ੍ਹਾਂ ਆਪਾਂ ਸਾਰੀ ਚੋਂ ਛੱਟਾ ਦਿੰਦੇ ਰਹਿਣਾ। ਅਤੇ ਅਗਲੀ ਜਿਹੜੀ ਆਪਾਂ ਨੈਕਸਟ ਆਪਾਂ ਕੀ ਆਪਾਂ ਯੂਜ਼ ਕਰਨਾ ਅਤੇ ਉਹ ਤੋਂ ਬਾਅਦ ਕੀ ਕਰਨਾ, ਆਪਾਂ ਸਟੈਪ ਬਾਏ ਸਟੈਪ ਆਪਾਂ ਸਾਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ।
ਅਤੇ ਚੰਗੀ ਜਾਣਕਾਰੀ ਤੁਹਾਨੂੰ ਲੱਗੇ, ਕੋਈ ਕਮੈਂਟ 'ਚੋਂ ਪੁੱਛਣਾ ਚਾਹੁੰਦੇ ਤੁਸੀਂ ਕਮੈਂਟ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਅਤੇ ਇਸੇ ਤਰ੍ਹਾਂ ਆਪਾਂ ਜਿਹੜੀਆਂ ਤੁਹਾਡੇ ਨਾਲ ਜੋ ਵੀ ਜਾਣਕਾਰੀਆਂ ਨੇ ਆਪਾਂ ਸਾਂਝੀਆਂ ਕਰਦੇ ਰਵਾਂਗੇ। ਅਤੇ ਜੋ ਆਪਾਂ ਪਿਛਲੀ ਵੀਡੀਓ 'ਚ ਵਿਖਾਇਆ ਸੀ, ਸਪਰੇਅ ਕੀਤਾ ਸੀ ਆਪਾਂ ਆਪਣਾ ਖਰਪਤਵਾਰ ਦਾ, ਨਦੀਨਾਂ ਦਾ, ਅਤੇ ਉਹ ਤੁਹਾਨੂੰ ਰਿਜ਼ਲਟ ਆਪਾਂ ਜਿਹੜਾ ਹੈ ਉਹ ਵੀ ਵੀਡੀਓ ਲੈ ਕੇ ਆਵਾਂਗੇ, ਉਹ ਵੀ ਤੁਹਾਡੇ ਸਾਹਮਣੇ।